ਕਰਦੇ ਆ। ਤੇ ਇਹਨਾਂ ਦੇ ਵਿੱਚ ਫਲ ਫਰੂਟ ਜੋ ਵੀ ਹੁੰਦਾ, ਇਹ ਰੱਖ ਕੇ, ਇਹ ਵੀ ਕੁਛ ਹੈ। ਤੇ ਇੱਧਰ ਨਹੀਂ ਲੰਘਿਆ ਜਾ ਰਿਹਾ। ਰੋਪੜ ਤੋਂ ਤਸਵੀਰਾਂ ਤੁਹਾਡੇ ਨਾਲ ਕਰ ਰਿਹਾ ਸਾਂਝੀਆਂ। ਇਹਨਾਂ ਵੱਲੋਂ ਆਪਣਾ ਤਿਉਹਾਰ ਹੈ ਜੋ ਛਠ ਪੂਜਾ। ਕੱਲ੍ਹ ਸਵੇਰੇ ਸਾਡੇ ਭਾਖੜਾ ਨਹਿਰ ਇੱਥੇ, ਉਹਦੇ ਵਿੱਚ ਇਹ ਕਰਦੇ ਨੇ ਆਪਣੀ ਜੋ ਵੀ ਪੂਜਾ ਹੁੰਦੀ ਹੈ। ਕਹਿੰਦੇ ਸੂਰਜ ਭਗਵਾਨ ਨੂੰ ਸਵੇਰੇ ਵੀ ਅਸੀਂ ਉਹਦੀ ਪੂਜਾ ਕਰਦੇ, ਸ਼ਾਮ ਨੂੰ ਵੀ। ਇੱਧਰ ਇੱਥੇ ਗੰਨੇ ਨੇ। ये क्या चीज़ है?
वो तो हल्दी है जी।
इसको क्या करते हो?
वो छठ पर्व में दिया जाता है जी।
जल में?
हाँ, नहीं, दौरा में रखता, सुपली में रखता है जी।
अच्छा, ऐसे दिखाना जरा।
आप सुपली है ना, इसी में रखा जाएगा।
अच्छा, इसमें सारी जो भी होगा पूजा का सामान वगैरह वो रखकर आप फिर उसको पानी में छोड़ देते हो?
नहीं, नहीं।
ਅਸੀਂ ਮਾਤਾ ਟੇਕ ਕੇ ਲੈ ਆਤੇ हैं।
माथा टेक के ले आते हैं।